ਸਤਿ ਸ਼੍ਰੀ ਅਕਾਲ ਜੀ, ਕਿੱਦਾਂ ਹੋ ਜੀ ਸਾਰੇ? ਹੋਪ ਤੁਸੀਂ ਸਾਰੇ ਆਪਣੇ ਆਪਣੇ ਪਲੇਸਿਸ ਤੇ ਬਹੁਤ ਜ਼ਿਆਦਾ ਵਧੀਆ ਹੋਵੋਗੇ। ਲਓ ਜੀ, ਭੈਣਾਂ ਦੇ ਲਈ ਆਪਾਂ ਹੋਰ ਨਵੇਂ ਕੱਟ ਪੀਸ ਲੈ ਕੇ ਆਏ ਹਾਂ, ਨਵੇਂ ਨਵੇਂ ਪ੍ਰਿੰਟ। ਭੈਣਾਂ ਨੂੰ ਬਹੁਤ ਜ਼ਿਆਦਾ ਪਸੰਦ ਆ ਰਹੇ ਨੇ ਜੀ, ਸਾਰਿਆਂ ਦਾ ਬਹੁਤ ਜ਼ਿਆਦਾ ਧੰਨਵਾਦ ਹੈਗਾ। ਦਾਸ ਬ੍ਰਾਂਡ ਦੇ ਇਹ ਕੱਟ ਪੀਸ ਰਹਿਣਗੇ ਜੀ, ਲੀਬਿਆ ਕਾਟਨ ਹੈਗੀ, ਦਾਸ ਬ੍ਰਾਂਡ ਦੇ, ਇੱਕ ਸੌ ਪੱਚੀ ਰੁਪਏ ਪਰ ਮੀਟਰ, ਬਿਲਕੁਲ ਵੀ ਸੀ ਥਰੂ ਨਹੀਂ। ਸਟੱਫ ਇੰਨਾ ਕੁ ਜ਼ਿਆਦਾ ਵਧੀਆ ਨਾ, ਇੰਨਾ ਕੁ ਜ਼ਿਆਦਾ ਭੈਣਾਂ ਦਾ ਰਿਸਪੌਂਸ ਮਿਲ ਰਿਹਾ। ਨਾ ਤਾਂ ਇਹਨਾਂ ਦੇ ਕਲਰ ਫੇਟ ਹੁੰਦੇ ਹੈਗੇ ਤੇ ਨਾ ਹੀ ਇਹ ਸ਼ਰਿੰਕ ਹੁੰਦੇ ਹੈਗੇ, ਐਜ਼ it is ਹੀ ਰਹਿੰਦੇ ਆ। ਇੰਨੀ ਕੁ ਵਧੀਆ ਪਿਓਰ ਕਾਟਨ ਹੈਗੀ, ਬਿਲਕੁਲ ਰਲਿਆ ਨਹੀਂ ਹੈਗਾ ਇਹਦੇ ਵਿੱਚ ਤੇ ਬਹੁਤ ਸੋਹਣੇ ਸੂਟ ਨੇ। ਲਓ ਜੀ, ਆਪਾਂ ਨਵੇਂ ਪ੍ਰਿੰਟ ਤੁਹਾਨੂੰ ਦਿਖਾਉਣ ਲੱਗੇ ਹਾਂ। ਡੇਲੀ ਦੀ ਡੇਲੀ ਆਪਾਂ ਵੀਡੀਓ ਪਾਉਂਦੇ ਹੈਗੇ, ਵੈਸੇ ਇੱਕ ਵੀਡੀਓ ਪਾਉਂਦੇ ਹੁੰਦੇ ਹਾਂ, ਹੁਣ ਤਾਂ ਦੋ ਤਿੰਨ ਦਿਨਾਂ ਤੋਂ ਦੋ ਹੀ ਵੀਡੀਓ ਆਪਣੀਆਂ ਕੱਟ ਪੀਸਾਂ ਦੀਆਂ ਚੱਲ ਰਹੀਆਂ ਨੇਗੀਆਂ, ਕਿਉਂਕਿ ਪਿਆਰ ਹੀ ਭੈਣਾਂ ਦਾ ਇੰਨਾ ਮਿਲ ਰਿਹਾ ਜੀ। ਲਓ ਜੀ, ਤਿੰਨ ਨੱਬੇ ਦਾ ਫਰਸਟ ਕਲਰ, ਗਾਜਰੀ ਸ਼ੇਡ ਬੜਾ ਸੋਹਣਾ ਜਿਹਾ। ਤੇ ਨੈਕਸਟ ਆ ਗਿਆ ਜੀ ਇਹ ਵਾਲਾ, ਇੱਕ ਅੱਸੀ ਦਾ ਪੀਸ ਹੈ ਜੀ ਇਹ, ਤੇ ਇਹਦੇ ਨਾਲ ਇਹ ਇਹਦੇ ਨਾਲ ਦਾ ਤੇ ਇੱਕ ਅੱਸੀ ਦਾ ਹੈਗਾ ਤੇ ਇੱਕ ਅੱਸੀ ਦਾ ਤੇ ਇੱਕ ਅੱਸੀ ਦਾ, ਇਹ ਤਿੰਨ ਪੀਸਾਂ ਦੇ ਵਿੱਚ ਆ ਗਿਆ ਜੀ। ਤੇ ਨੈਕਸਟ ਇਹ ਇੱਕ ਇੱਕ ਮੀਟਰ ਦਾ ਹੈ ਜੀ, ਇਸ 'ਚ ਕਲਰ, ਇਹਦੇ 'ਚ ਇੱਕ ਅੱਸੀ ਦਾ ਇੱਕ ਕਲਰ। ਬੱਚਿਆਂ ਦੇ ਬਣਾਉਣੇ ਆ ਜਾਂ ਸ਼ਾਰਟ ਸ਼ਰਟ ਬਣਾਉਣੀ ਹੈ, ਦੋ ਵੀਹ ਦਾ ਜੀ। ਕਲਰ ਦੇਖੀ ਚਲੋ ਤੁਸੀਂ, ਇੰਨੇ ਕੁ ਜ਼ਿਆਦਾ ਪਿਆਰੇ ਕਲਰ ਨੇ ਨਾ ਇਹਨਾਂ ਦੇ। ਇਹਦੇ ਵਿੱਚ ਸਿਰਫ ਇੱਕ ਸੱਤਰ ਤੇ ਇੱਕ ਮੀਟਰ ਦਾ, ਦੋ ਸੱਤਰ ਇੱਕ ਸ਼ਰਟ ਪੀਸ ਹੀ ਹੈ। ਤੇ ਉਸ ਤੋਂ ਬਾਅਦ ਆ ਗਿਆ ਜੀ, ਦੇਖੋ ਕਿੰਨਾ ਸੋਹਣਾ ਪੀਕੌਕ ਜਿਹਾ ਸ਼ੇਡ ਹੈ ਦੋ ਮੀਟਰ ਦਾ। ਇੰਨਾ ਕੁ ਜ਼ਿਆਦਾ ਵਧੀਆ ਇਹਨਾਂ ਦੇ ਪ੍ਰਿੰਟ ਹੁੰਦੇ ਨੇ ਨਾ, ਬਹੁਤ ਜ਼ਿਆਦਾ, ਕਿਸੇ ਵੀ ਉਹਦੇ ਪ੍ਰਿੰਟ ਨਹੀਂ ਇੰਨੇ ਕੁ ਸੋਹਣੇ ਜਿੰਨੇ ਦਾਸ ਬ੍ਰਾਂਡ ਵਾਲਿਆਂ ਦੇ ਹੁੰਦੇ ਹੈਗੇ। ਤੇ ਨੈਕਸਟ ਦੇਖੋ, ਇਹਦੇ ਵਿੱਚ ਇਹ ਚਾਰ ਵੀਹ ਦਾ ਆ ਗਿਆ ਜੀ, ਮੈਰੂਨ ਕਲਰ 'ਚ। ਪ੍ਰਿੰਟਿੰਗ ਦੇਖੋ, ਇੱਦਾਂ ਲੱਗਦੀ ਹੈ ਜਿਵੇਂ ਪੇਂਟਿੰਗ ਹੁੰਦੀ ਹੈਗੀ। ਤੇ ਇਹਦੇ ਵਿੱਚ ਇੱਕ ਕਲਰ ਇਹ ਆ ਗਿਆ ਚਾਰ ਮੀਟਰ ਦੇ ਵਿੱਚ। ਉਸ ਤੋਂ ਬਾਅਦ ਆ ਗਿਆ ਜੀ, ਤੁਹਾਨੂੰ ਖੋਲ ਖੋਲ ਕੇ ਇਸ ਲਈ ਦਿਖਾ ਰਹੇ ਹਾਂ, ਤੁਹਾਨੂੰ ਪ੍ਰਿੰਟਾਂ ਦੀ ਸਮਝ ਆ ਸਕੇ। ਤਿੰਨ ਸੱਤਰ ਦਾ ਦੇਖੋ ਕਿੰਨਾ ਪਿਆਰਾ ਜਿਹਾ ਸ਼ੇਡ ਹੈਗਾ। ਤੇ ਉਸ ਤੋਂ ਬਾਅਦ ਆ ਗਿਆ ਜੀ, ਇੱਕ ਮੀਟਰ ਦਾ ਪੀਸ ਹੈ ਇਹ ਪਿਸਤਾ ਤੇ ਇੱਕ ਵੀਹ ਦਾ, ਦੋ ਵੀਹ ਬਣ ਗਿਆ ਜੀ ਇਹ। ਤੇ ਉਸ ਤੋਂ ਬਾਅਦ ਆ ਗਿਆ ਜੀ, ਦੇਖੋ ਲੀਫ ਵਾਲਾ ਫੇਰ ਆ ਗਿਆ ਰਿਪੀਟ ਦੇ ਵਿੱਚ ਆਪਣੇ ਕੋਲ ਦੋ ਮੀਟਰ ਦਾ। ਕਿੰਨਾ ਸੋਹਣਾ ਪੀਸ ਹੈ, ਬਹੁਤ ਸੋਹਣਾ, ਬਹੁਤ ਜ਼ਿਆਦਾ ਪਿਆਰੇ ਨੇ। ਦੋ ਚਾਲੀ ਦਾ ਜੀ ਪੀਚ। ਦੇਖੋ ਜੀ, ਬਲੈਕ ਦੇ ਵਿੱਚ ਆ ਗਿਆ ਚਾਰ ਦਸ ਦਾ, ਦੇਖੋ ਕਿੰਨਾ ਸੋਹਣਾ ਪ੍ਰਿੰਟ ਹੈ। ਉਸ ਤੋਂ ਬਾਅਦ ਆ ਗਿਆ ਜੀ ਤਿੰਨ ਤਿੰਨ ਦਸ ਦਾ ਜੀ, ਕਿੰਨਾ ਸੋਹਣਾ ਜਿਓਮੈਟਰੀਕਲ ਬਾਕਸ ਨੇਗੇ ਬਣੇ ਹੋਏ। ਉਸ ਤੋਂ ਬਾਅਦ ਆ ਗਿਆ ਜੀ ਮੈਰੂਨ ਤਿੰਨ ਚਾਲੀ ਦਾ, ਕਿੰਨਾ ਪਿਆਰਾ ਜਿਹਾ ਮੈਰੂਨ ਸ਼ੇਡ ਹੈਗਾ। ਉਸ ਤੋਂ ਬਾਅਦ ਆ ਗਿਆ ਜੀ ਇੱਕ ਸੱਤਰ ਦਾ ਪੀਸ ਹੈ ਜੀ ਇਹ, ਤੇ ਤਿੰਨ ਮੀਟਰ ਦਾ ਪੀਸ ਹੈ ਜੀ ਮਸਟਰਡ ਦੇ ਵਿੱਚ। ਬਲੈਕ ਦੇ ਵਿੱਚ ਸਾਢੇ ਪੰਜ ਮੀਟਰ ਦਾ, ਕਿੰਨਾ ਸੋਹਣਾ ਪ੍ਰਿੰਟ ਆਇਆ ਦੇਖੋ, ਬਹੁਤ ਬਾ ਕਮਾਲ ਪ੍ਰਿੰਟ ਆਏ ਨੇ। ਅੱਜ ਵਾਲਿਆਂ 'ਚ ਹੋਰ ਵੀ ਜ਼ਿਆਦਾ ਸੋਹਣੇ ਆਏ ਨੇਗੇ ਇਹਨਾਂ ਦੇ ਪ੍ਰਿੰਟ। ਦੋ ਅੱਸੀ ਦੇ ਜੀ, ਬਹੁਤ ਸੋਹਣੇ ਸੋਹਣੇ ਪ੍ਰਿੰਟ ਨੇ ਜੀ। ਦੇਖੋ ਇਹ ਕਿੰਨਾ ਪਿਆਰਾ ਪ੍ਰਿੰਟ ਹੈ, ਢਾਈ ਮੀਟਰ ਦੀ ਸ਼ਰਟ ਹੈ, ਇਹਦੇ ਨਾਲ ਦਾ ਪੂਰਾ ਸੂਟ ਹੀ ਬਣ ਜੂਗਾ ਜੀ ਇਹ। ਇੱਕ ਡੇਢ ਮੀਟਰ ਦਾ ਪੀਸ ਹੈ ਇਹਦੇ ਵਿੱਚ, ਇੱਕ ਫੇਰ ਡੇਢ ਮੀਟਰ ਦਾ ਪੀਸ ਹੈ, ਇੱਕ ਨੱਬੇ ਸੈਂਟੀਮੀਟਰ ਦਾ ਤੇ ਇੱਕ ਦੋ ਮੀਟਰ ਦਾ। ਕਈ ਪੀਸ ਹੈਗੇ ਇਹਦੇ ਨਾਲ ਦੇ, ਐਦਾਂ ਲੱਗ ਰਿਹਾ ਜਿਵੇਂ ਪੇਂਟਿੰਗ ਕੀਤੀ ਹੁੰਦੀ ਹੈਗੀ, ਡਿਜੀਟਲ ਜੇ ਪ੍ਰਿੰਟ ਨੇ। ਇਹਦੇ ਵਿੱਚ ਇੱਕ ਚਾਲੀ ਦਾ ਜੀ।
ਉਸ ਤੋਂ ਬਾਅਦ ਆ ਗਿਆ ਜੀ ਤਿੰਨ ਮੀਟਰ ਦਾ ਲਵੈਂਡਰ ਜਿਹਾ ਸ਼ੇਡ। ਤੇ ਨੈਕਸਟ ਆ ਗਿਆ ਜੀ ਇਹ ਵਾਲਾ, ਇਹ ਤਿੰਨ ਮੀਟਰ ਦੀ ਸ਼ਰਟ ਪੀਸ ਹੈਗਾ। ਤੇ ਉਸ ਤੋਂ ਬਾਅਦ ਆ ਗਿਆ ਜੀ ਇਹ ਤਿੰਨ ਮੀਟਰ ਦਾ ਆ ਗਿਆ ਜੀ, ਬੜਾ ਪਿਆਰਾ ਜਿਹਾ ਲੀਫ ਵਾਲਾ। ਤੇ ਇਹ ਆ ਗਿਆ ਜੀ ਇੱਕ ਚਾਲੀ ਦਾ, ਡੇਢ ਮੀਟਰ ਦਾ ਆ ਗਿਆ ਜੀ। ਤੇ ਉਸ ਤੋਂ ਬਾਅਦ ਇੱਕ ਆਪਣੇ ਕੋਲ ਇਹ ਲੀਲਨ ਚ ਬਾਟਮ ਆਈ ਹੈਗੀ ਢਾਈ ਮੀਟਰ ਦੀ। ਉਸ ਤੋਂ ਬਾਅਦ ਆ ਗਿਆ ਜੀ ਦੋ ਅੱਸੀ ਦਾ ਪੀਸ ਹੈ, ਪੀਚ ਸ਼ੇਡ। ਇਹਦੇ ਵਿੱਚ ਇੱਕ ਸ਼ੇਡ ਇਹ ਆ ਗਿਆ ਜੀ ਗੋਲਡਨ ਢਾਈ ਮੀਟਰ ਦਾ, ਤੇ ਇੱਕ ਇਹਦੇ ਵਿੱਚ ਇੱਕ ਚਾਲੀ ਦਾ ਆ ਗਿਆ ਜੀ। ਦੇਖੋ, ਸੇਮ ਦੋ ਪੀਸ ਹੋ ਗਏ। ਤੇ ਉਸ ਤੋਂ ਬਾਅਦ ਆ ਗਿਆ ਜੀ ਇਹ ਸਾਢੇ ਛੇ ਮੀਟਰ ਦਾ, ਬੜਾ ਪਿਆਰਾ ਜਿਹਾ ਲਾਈਲਕ ਪਰਪਲ ਸ਼ੇਡ ਹੈਗਾ। ਤੇ ਉਸ ਤੋਂ ਬਾਅਦ ਬੜਾ ਪਿਆਰਾ ਜਿਹਾ ਚਾਰ ਦਸ ਦਾ ਆ ਗਿਆ ਜੀ। ਭੈਣਾਂ ਦੇ ਪਿਛਲੀ ਵਾਰ ਵੀ ਬਹੁਤ ਭੈਣਾਂ ਰਹਿ ਗਈਆਂ ਸੀਗੀਆਂ, ਹੁਣ ਜਿਹਦੀ ਕਿਸਮਤ 'ਚ ਹੋਇਆ ਉਹ ਲੈ ਕੇ ਜਾਣਗੇ। ਚਾਰ ਮੀਟਰ ਦਾ ਜੀ। ਤੇ ਉਸ ਤੋਂ ਬਾਅਦ ਆ ਗਿਆ ਜੀ ਦੋ ਅੱਸੀ ਦਾ ਐਂਡ ਤਿੰਨ ਮੀਟਰ ਦਾ ਜੀ, ਐਂਡ ਇੱਕ ਦੋ ਮੀਟਰ ਦਾ, ਇੱਕ ਨੱਬੇ ਸੈਂਟੀਮੀਟਰ ਦਾ ਜੀ, ਦੋ ਨੱਬੇ ਦਾ। ਤੇ ਉਸ ਤੋਂ ਬਾਅਦ ਆ ਗਿਆ ਜੀ, ਦੇਖੋ ਕਿੰਨਾ ਪਿਆਰਾ ਜਿਹਾ ਪ੍ਰਿੰਟ, ਦੋ ਮੀਟਰ ਦਾ ਤੇ ਦੋ ਅੱਸੀ ਦਾ ਜੀ, ਐਂਡ ਤਿੰਨ ਮੀਟਰ the and ਦੋ ਨੱਬੇ ਦਾ ਜੀ। ਸਾਰੇ ਕਲਰ ਕਿੰਨੇ ਸੋਹਣੇ ਆਏ ਨੇ, ਬੜੇ ਸੋਹਣੇ ਪ੍ਰਿੰਟ ਨੇਗੇ। ਇੱਕ ਸੌ ਪੱਚੀ ਰੁਪਏ ਪਰ ਮੀਟਰ, ਛੇ ਸੌ ਪੱਚੀ ਰੁਪਏ ਦਾ ਪੂਰਾ ਸੂਟ ਬਣ ਜਾਂਦਾ ਜੀ, ਜਿਹੜਾ ਇੱਕ ਹਜ਼ਾਰ ਤੋਂ ਅੱਪ ਮਿਲਦਾ ਆਪਾਂ ਨੂੰ। ਤੇ ਸ਼ਿਪਿੰਗ ਸਾਰਿਆਂ ਦੀ ਐਕਸਟਰਾ ਰਹਿੰਦੀ ਹੈ ਜੀ, ਕਿ ਸ਼ਿਪਿੰਗ ਆਪਣੀ ਵਿੱਚ ਨਹੀਂ ਹੁੰਦੀ ਹੈਗੀ। ਇੱਕ ਸੌ ਪੱਚੀ ਰੁਪਏ ਪਰ ਮੀਟਰ, ਮੀਟਰ ਦੇ ਹਿਸਾਬ ਨਾਲ ਹੀ ਇਹ ਤੁਹਾਨੂੰ ਮਿਲੂਗਾ। ਤੇ ਜਿਹੜਾ ਵੀ ਸੂਟ ਤੁਹਾਨੂੰ ਪਸੰਦ ਆਉਂਦਾ, ਜਲਦੀ, ਆਪਣਾ ਨੰਬਰ ਹੈ ਨੌਂ ਦੋ ਪੰਜ ਤਿੰਨ ਇੱਕ ਇੱਕ ਪੰਜ ਜ਼ੀਰੋ ਤਿੰਨ ਛੇ, ਬਾਨਵੇਂ ਪੰਜ ਸੌ ਇਕੱਤੀ ਪੰਦਰਾਂ ਜ਼ੀਰੋ ਛੱਤੀ ਤੇ ਤੁਸੀਂ ਸਕਰੀਨਸ਼ਾਟ ਲੈ ਕੇ ਆਪਣਾ ਸੂਟ ਹੈ ਜਿਹੜਾ ਹੋਲਡ ਕਰਵਾ ਸਕਦੇ ਹੋ। Thank you ਜੀ।